ਬਾਈ ਨੂੰ ਗਿਫਟ ਦੇਵਾਂਗੇ, ਮਨਸੁਖ ਨੂੰ ਸਰਪ੍ਰਾਈਜ਼ ਗਿਫਟ ਹੈ। ਤੁਹਾਨੂੰ ਦੱਸਿਆ ਨੀ, ਮੇਰਾ ਮੂੰਹ ਨਾ ਲੈ ਵਿੱਚ। ਉਹ ਮੈਂ ਕੋਈ ਗੱਲ ਨਹੀਂ। ਹੋਰ ਭਾਈ ਕੀ ਨਾਲ ਦੇਖਾਂਗੇ ਕੀ ਰਿਐਕਸ਼ਨ ਹੋਣਗੇ ਇਹਦੇ, ਵੀ ਇਹੋ ਜਿਹੀ ਇਦਾਂ ਦੀ ਹੈ, ਮਿਲਦਾ ਜੁਲਦਾ ਹੈ, ਵੀ ਡੱਬਾ ਬਾਕਸ ਇਦਾਂ ਦਾ ਹੋ ਸਕਦਾ। ਹੋਈ ਤਾਂ ਹੀ ਨਹੀਂ ਹੋਈ। ਹੂੰ ਹਵਾ ਹੈਲੀਕਾਪਟਰ ਜਹਾਜ਼ ਵੀ ਜਾਂਦਾ, ਉਹ ਹੋ ਜਾਂਦਾ। ਚੱਲ ਉਹ ਤਾਂ ਜਾਂਦਾ ਹੈਗਾ ਤੇ ਆਪਾਂ ਵੀ ਜਾਂਦੇ ਹੈਗੇ। ਹਾਂਜੀ ਦੋਸਤੋ, ਆ ਤੁਸੀਂ ਦੇਖ ਲਿਆ ਨਾ, ਜਹਾਜ਼ ਜਾਂਦਾ ਤੇ ਆਪਾਂ ਵੀ ਜਾਂਦੇ ਹਾਂ। ਜਾਂਦੇ ਕਿੱਥੇ ਆ? ਇੱਕ ਨਾ ਮੈਂ ਉਹ ਆਨਲਾਈਨ ਜੀ ਨਾ ਫਲਿੱਪਕਾਰਟ ਵਾਲਿਆਂ ਤੋਂ ਯਾਰ ਉਹ ਘੜੀ ਜੀ ਆਰਡਰ ਕੀਤੀ ਸੀ। ਉਹ ਨਿੱਕੀ ਜਵਾਕਾਂ ਵਾਲੀ ਹੁੰਦੀ ਹੈ, ਉਹ ਸਸਤੀ ਜਿਹੀ ਹੁੰਦੀ ਹੈ, ਪੰਜ ਛੇ ਸੌ ਦੀ ਹੁੰਦੀ ਹੈ। ਤੇ ਉਹ ਮੈਂ ਬਾਈ ਨੂੰ ਦੱਸਿਆ ਨਹੀਂ, ਮਨਸੁਖ ਨੂੰ ਦੱਸਿਆ ਨੀਗਾ। ਤੇ ਉਹਦੇ ਵਾਸਤੇ ਮੈਂ ਕਿਹਾ ਚੱਲ ਇੱਕ ਉਹਨੂੰ ਗਿਫਟ ਲੈਂਦੇ, ਇੱਕ ਸਰਪ੍ਰਾਈਜ਼ ਗਿਫਟ ਆ। ਉਹ ਕਿੱਦੇ ਦਾ ਕਰੀ ਜਾਂਦਾ ਸੀ, ਕਹਿੰਦਾ ਮੈਨੂੰ, ਕਹਿੰਦਾ ਘੜੀ ਚਾਹੀਦੀ ਹੈ, ਘੜੀ ਚਾਹੀਦੀ ਹੈ। ਤੇ ਉਹ ਅੱਜ ਆਈ ਸੀ, ਉਹ ਮੈਂ ਲੈਣ ਜਾਂਦਾ ਉੱਥੇ। ਤੇ ਉਹ ਆਏਗਾ ਸਰਕਾਰੀ ਗੌਰਮੈਂਟ ਸਕੂਲ ਕੋਲੇ ਆਪਣੇ ਪਿੰਡ 'ਚ। ਤੇ ਉਹ ਵੀਰ ਨੇ ਫੋਨ ਕਰਿਆ ਸੀ, ਉੱਥੋਂ ਮੈਂ ਫੜ ਕੇ ਲਿਆਉਣਾ ਗਾ, ਤੁਹਾਨੂੰ ਉਹ ਦਿਖਾਊਂਗਾ। ਤੇ ਫਿਰ ਆ ਕੇ ਬਾਈ ਨੂੰ ਸਰਪ੍ਰਾਈਜ਼ ਗਿਫਟ ਦੇਵਾਂਗੇ ਤੇ ਖੋਲਾਂਗੇ ਹੱਥ ਨੇ ਕਿਰਾਂ ਫੜਾਊਂਗਾ, ਕਿਉਂਕਿ ਉਹ ਖੇਤ ਮੇਰੇ ਨਾਲ ਨਰਮਾ ਚਗਾ ਆਉਂਦਾ, ਕਿਤੇ ਕਿਤੇ ਲਵਾ ਆਉਂਦਾ ਘੰਟਾ ਚੱਲ। ਤੇ ਦੇਖਾਂਗੇ ਰਿਐਕਸ਼ਨ ਉਹਦੇ ਕੀ ਹੋਣਗੇ। ਤਾਂ ਮੈਂ ਫੜ ਕੇ ਲਿਆਉਣਾ, ਪਹਿਲਾਂ ਤਾਂ ਫੜ ਕੇ ਲਿਆਉਣਾ ਉਹ ਤੋਂ ਉਹ ਘੜੀ ਜੀ, ਤੇ ਫਿਰ ਆ ਕੇ ਤੁਹਾਨੂੰ ਦਿਖਾਵਾਂਗੇ। ਹਾਂਜੀ ਦੋਸਤੋ, ਆਪਾਂ ਵੀਰ ਤੋਂ ਆ ਲਈ ਹੈ ਸਮਾਰਟ ਵਾਚ, ਤੇ ਹੈ ਕਿਹੜੀ? T ਨੌਂ ਸੌ ultra। ਇਹ ਸਸਤੀ ਹੁੰਦੀ ਹੈ ਖਰ, ਛੇ ਸੌ ਦੇ ਘਰਾਂ ਚ ਸੌ ਇੰਨੀ ਕੀ ਹੁੰਦੀ ਹੈ ਖਰ। ਤੇ ਆਪਾਂ ਬਾਈ ਨੂੰ ਗਿਫਟ ਦੇਵਾਂਗੇ, ਮਨਸੁਖ ਨੂੰ ਸਰਪ੍ਰਾਈਜ਼ ਗਿਫਟ ਹੈ, ਤੇ ਉਹਨੂੰ ਦੱਸਿਆ ਨਹੀਂ। ਤੇ ਆ ਵੀਰ ਤੋਂ ਆਪਾਂ ਇੱਥੋਂ ਲੈ ਕੇ ਆਨੇ। ਪਹਿਲਾਂ ਉਧਰ ਰੱਖਿਆ ਸੀ, ਕਿਉਂਕਿ ਉਹ ਥੋੜਾ ਜਿਹਾ ਘਰਾਂ ਦਾ ਕਰਕੇ, ਇਸ ਕਰਕੇ ਉਧਰ ਲੋਕੇਸ਼ਨ ਮਿਲੀ ਨਹੀਂ ਇਹਨੂੰ। ਤੇ ਆਪਾਂ ਇੱਥੇ ਮੇਨ ਗਵਰਨਮੈਂਟ ਸਕੂਲ ਕੋਲੋਂ ਆ ਕੇ ਲੈ ਗਏ। ਤੋਂ ਦਿੰਦੇ ਆ, ਦੇਖਾਂਗੇ ਉਹਦੇ ਰਿਐਕਸ਼ਨ ਕੀ ਹੋਣਗੇ, ਬਣੇ ਰਹੋ ਨਾਲ। ਹਾਂਜੀ ਦੋਸਤੋ, ਆਹ ਸਮਾਰਟ ਵਾਚ ਹੈਗੀ ਹੈ, ਇਹ ਡੱਬੇ ਦੇ ਵਿੱਚ ਹੈ। ਤੇ ਆਪਾਂ ਦੇਖਦੇ ਹਾਂ ਘਰੇ ਆ ਕੇ ਇਹਦੀ ਅਨਬਾਕਸਿੰਗ ਕਰਕੇ। ਜੀ ਨੌਂ ਸੌ ਹੈ ਨਾ ਵੀਰੇ, ਕਿ T ਨੌਂ ਨੌਂ T ਨੌਂ ਸੌ ਹੈਗੀ, ਛੋਟੀ ਜਿਹੀ ਹੁੰਦੀ ਹੈ, ਬੱਚਿਆਂ ਵਾਲੀ ਹੁੰਦੀ ਹੈ ਘਰ। ਹਾਂਜੀ ਦੋਸਤੋ, ਤੁਹਾਨੂੰ ਦੱਸਿਆ ਨਹੀਂ, ਮੈਂ ਕਿਹਾ ਉਹ ਫੜ ਕੇ ਲਿਆਉਣੇ, ਤੇ ਆਪਾਂ ਉਹ ਭਾਈ ਫੜ ਲਿਆ ਤੇ ਆਹ ਹੈ ਉਹ ਘੜੀ। ਤੇ ਤੁਹਾਨੂੰ ਦੱਸਿਆ ਸੀ ਉਹ ਸਰਪ੍ਰਾਈਜ਼ ਗਿਫਟ ਦੇਵਾਂਗੇ ਆਪਾਂ ਉਹਨੂੰ, ਪਤਾ ਨਹੀਂਗਾ। ਤੇ ਉਹ ਫਿਰਦਾ ਉਹ, ਤੇ ਬਣੇ ਰਹੋ ਨਾਲ, ਦੇਖਾਂਗੇ ਕੀ ਰਿਐਕਸ਼ਨ ਹੋਣਗੇ ਇਹਦੇ। ਉਹਨੂੰ ਮੈਂ ਦੱਸਿਆ ਨਹੀਂ, ਮੈਂ ਉਹਨੂੰ ਐਂ ਆਖੂੰਗਾ ਬਈ ਮੈਂ ਤੇਰੇ ਵਾਸਤੇ ਇੱਕ ਕੁਛ ਦੱਸ ਦੇ ਉਹਨੂੰ, ਦੇਖਾਂਗੇ ਯਾਰ ਕੀ ਕਹੂਗਾ ਉਹ, ਬਈ ਕਿਵੇਂ ਰਿਐਕਸ਼ਨ ਆਉਣਗੇ ਉਹਦੇ। ਤੇ ਆਹ ਸੀ ਉਹ ਮੇਰੇ ਕੋਲ ਗਿਫਟ, ਦਿਖਾਉਣਾ ਤੁਹਾਨੂੰ, ਬਣੇ ਰਹੋ ਨਾਲ। ਉਹ ਫਿਰਦਾ ਹੈਗਾ ਉਹਨੂੰ ਤੇ ਉਹਨੂੰ ਪਤਾ ਨਹੀਂਗਾ, ਤੇ ਮੈਂ ਦੱਸਦਾ ਇੱਕ ਮਿੰਟ ਪਿੱਛੇ ਲੁਕਾਉਣਾ ਮੈਂ। ਬਾਈ ਓਏ, ਤੇਰੇ ਵਾਸਤੇ ਮੈਂ ਇੱਕ ਗਿਫਟ ਲਿਆਂਦਾ, ਗੈਸ ਕਰ ਕੀ ਹੋਊਗਾ ਉਹ। ਦੇਖ ਲੈ ਕੀ ਹੈ।
ਗੈਸ ਕਰ, ਤੇਰੇ ਕੰਮ ਦੀ ਚੀਜ਼ ਹੈ। ਚੱਲ ਯਾਰ।
ਕੰਮ ਦੀ?
ਹਾਂ।
ਜਮੈਂਟਰੀ ਬਾਕਸ।
ਇਹੋ ਜਿਹੀ ਹੈ। ਚੱਲ ਯਾਰ ਕੁਛ ਯਾਰ, ਹਾਂ, ਇਦਾਂ ਦਾ ਹੀ ਕਹਿ ਸਕਦੇ ਆਪਾਂ। ਤੈਨੂੰ ਕੀ ਕੀ ਪਸੰਦ ਆ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਡੱਬੇ ਵਾਲੀਆਂ? ਗੈਸ ਤਾਂ ਕਰ।
ਜਮੈਂਟਰੀ ਬਾਕਸ।
ਚੱਲ ਹਿੰਟ ਦੇਤਾ ਮੈਂ ਤੈਨੂੰ ਇੰਨਾ ਵੀ ਇਹੋ ਜਿਹੀ ਇਦਾਂ ਦੀ ਹੈ, ਮਿਲਦਾ ਜੁਲਦਾ ਹੈ ਵੀ ਡੱਬਾ ਬਾਕਸ ਇਦਾਂ ਦਾ ਹੋ ਸਕਦਾ ਉਹ।
ਪਤਾ ਨਹੀਂ।
ਤੂੰ ਪੰਦਰਾਂ ਵੀਹ ਦਿਨ ਪਹਿਲਾਂ ਮੰਗੀ ਜਾਂਦਾ ਸੀ ਮੈਥੋਂ ਉਹ। ਚੱਲ ਇੰਨਾ ਵੀ ਕਹਿ ਦਿੰਦਾ ਯਾਰ। ਛੇਤੀ ਦੱਸ, ਲੰਮੀ ਹੋਊਗੀ ਵੀਡੀਓ। ਚੱਲ ਭਾਈ ਆਪਾਂ ਇਹਨੂੰ ਫੜਾਉਣੇ ਹੈਗੇ ਹਨਾ, ਇਹਦੇ ਵਾਸਤੇ ਲਿਆਂਦੀ ਇੱਕ ਚੀਜ਼। ਚੱਲ ਤੂੰ ਆਪ ਹੀ ਖੋਲ ਲੈ ਯਾਰ, ਉਹ ਭਾਈ ਨੇ ਤਾਂ ਖੋਲਿਆ ਸੀ। ਆ ਲੈ ਭਾਈ, ਦੇਖ ਪਹਿਲਾਂ ਵਿੱਚੋਂ ਕੱਢ ਕੇ ਕੀ ਹੈ। ਪਹਿਲਾਂ ਇਹਦਾ ਦੇਖ ਕੀ ਹੈ।
ਸਮਾਰਟ ਵਾਚ।
ਇਹਨੂੰ ਭਾਈ ਲਿਆ ਕੇ ਦਿੱਤੀ ਹੈ ਸਮਾਰਟ। ਖੁਸ਼ ਹੈ?
ਹਾਂ।
ਇਹਨੂੰ ਭਾਈ ਪਤਾ ਨਹੀਂ ਸੀ, ਤੈਨੂੰ ਪਤਾ ਸੀ ਓਏ?
ਨਾ।
ਇਹਨੂੰ ਭਾਈ ਪਤਾ ਨਹੀਂ ਸੀ। ਮੈਂ ਇੱਕ ਦਿਨ ਆਰਡਰ ਕਰਤੀ ਮੈਂ ਬੈਠੇ ਬੈਠੇ ਨੇ, ਮੈਂ ਕਿਹਾ ਚੱਲ ਦੇ ਦਿੰਦੇ ਆ ਯਾਰ, ਨਾਲ ਫਿਰਦਾ ਰਹਿੰਦਾ ਕਈ ਵਾਰੀ। ਤੇ ਇਹ ਤਾਂ ਖੈਰ ਆਇਆ ਤਾਂ ਸਸਤੀ, ਕੋਈ ਵੱਡੀ ਗੱਲ ਨਹੀਂ। ਤਾਂ ਇਹ ਹੈਗੀ ਆ ਭਾਈ T ਨੌ ਸੌ ਅਲਟਰਾ ਹਨਾ। ਤੇ ਖੋਲਣੀ ਹੈ ਕਿ ਨਾ ਓਏ? ਦੇਖ ਲੈ, ਖੋਲ ਖੋਲ ਲੈ ਯਾਰ। ਇਹਦੀ ਭਾਈ ਆਪਾਂ ਕਰਦੇ ਆ ਅਨਬਾਕਸਿੰਗ ਹੈ ਨਾ। ਇਹਨੂੰ ਭਾਈ ਇੱਕ ਸਮਾਰਟ ਵਾਚ, ਤਾਂ ਸਮਾਰਟ ਵਾਚ ਹੀ ਕਹਿ ਸਕਦੇ ਆ ਖੈਰ ਇਹਨੂੰ। ਤਾਂ ਇਹਦੇ ਵਾਸਤੇ ਲਿਆ ਕੇ ਦਿੱਤੀ ਆ ਮੈਂ, ਤਾਂ ਦੇਖਦੇ ਆ। ਇਹ ਦਿੱਤੀ ਆ ਭਾਈ ਪੰਜ ਸੌ ਚੌਂਹੱਤਰ ਰੁਪਈਆਂ ਦੀ। ਦੇਖ ਭਾਈ ਕਿਆ ਬਾਤ ਹੈ। ਪਹਿਲਾਂ ਤਾਂ ਆਹ ਨਿਕਲਿਆ ਭਾਈ ਕਾਗਜ਼ ਜੀ ਹੈ ਨਾ, ਆਹ ਤਾਂ ਚੱਲ ਛੱਡ ਪਰਾਂ। ਹੂੰ, ਫੀਤਾ ਅੱਡਾ ਹੋਈ, ਕਿਆ ਬਾਤ ਹੈ। ਆ ਭਾਈ ਇਹਦਾ ਚਾਰਜਰ ਆ ਗਿਆ ਹੈ ਨਾ ਓਏ। ਆਹ ਚਾਰਜਰ ਹੈ ਇਹਦਾ ਸ਼ਾਇਦ ਹੈ ਨਾ। ਆਹ ਮੇਨ ਚੀਜ਼ ਆਹ ਦਿਖਾ ਓਏ। ਆਹ ਬਈ ਆਹ ਢਾਲਾ ਜਿਹਾ ਕੀ ਹੈ ਓਏ? ਆਹ ਕਿਆ ਬਾਤ ਹੈ, ਕਾਗਜ਼ ਲੱਗਿਆ ਉੱਤੇ ਹੈ ਨਾ ਓਏ।
ਹੂੰ।
ਇਦਾਂ ਦੀ ਹੈ। ਇਹਨੂੰ ਔਨ ਕਰ ਓਏ, ਕਿੱਥੋਂ ਹੋਊਗੀ ਇਹ?
ਇੱਥੋਂ।
ਚੱਲ ਭਈ ਇਸੇ ਨੂੰ ਕਰਨ ਦੇ ਕਰ ਓਏ ਯਾਰ। ਹੋਈ ਤਾਂ ਹੀ ਨਹੀਂ ਹੋਈ। ਹੋ ਸਕਦਾ ਬੈਟਰੀ ਦੀ ਲੋ ਹੋ ਸਕਦੀ, ਕੋਈ ਵੱਡੀ ਗੱਲ ਨਹੀਂ ਖਰਾ ਹੋਈ ਨਹੀਂ ਨਾ।
ਹੂੰ।
ਚੱਲ ਬਈ ਦੋਸਤੋ, ਤੁਹਾਨੂੰ ਫੇਰ ਦਿਖਾਵਾਂਗੇ, ਇਹਨੂੰ ਚਾਰਜ ਲਾਵਾਂਗੇ ਕਰਾਂ। ਇਹ ਮੈਨੂੰ ਪਤਾ ਇਹਦੀ ਬੈਟਰੀ ਲੋ ਹੋਊਗੀ ਯਾਰ। ਤਾਂ ਬਣੇ ਰਹੋ ਨਾਲ, ਤਾਂ ਤੁਹਾਨੂੰ ਲਾਜ਼ਮੀ ਦਿਖਾਵਾਂਗੇ ਕਿੱਦਾਂ ਦੀ ਹੈਗੀ। ਠੀਕ ਹੈ, ਖੁਸ਼ ਹੈ?
ਹਾਂ, ਪੂਰਾ ਖੁਸ਼ ਹੈ।
ਚਲੋ ਜੀ। ਹਾਂਜੀ ਦੋਸਤੋ, ਉਹਨੂੰ ਦਿਨੇ ਭਾਈ ਘੜੀ ਦਿਖਾਈ ਸੀ, ਚੱਲ ਮੈਂ ਥੋੜੀ ਚੱਲਦੀ ਵੀ ਦਿਖਾ ਦਈਏ ਨਾ। ਇਹਦੇ ਵਿੱਚ ਭਾਈ ਆ ਮੋਬਾਈਲ ਵਾਂਗੂ ਨਾ ਐਪ ਜੀ ਆ ਦੇਖੀ, ਪਰ ਇਹਨਾਂ ਵਿੱਚ ਅੱਧਿਆਂ ਵਾਂਗੂ ਕੰਮ ਕਰਦੇ ਆ ਇਹ। ਕਿਵੇਂ ਇੱਕ ਧੜਕਣਾ ਜੀ, ਸਪੀਡ ਕੈਲਕੂਲੇਟਰ ਤੇ ਜਾਂ ਕੋਈ ਹੋਰ ਇੱਕ ਆਹ ਪਤਾ ਦਿਲ ਜਿਹਾ ਕੀ ਹੈ ਨਾ।
ਹੂੰ।
ਇਦਾਂ ਦੀ ਹੈ ਇਹ। ਠੀਕ ਹੈ, ਕਰ ਲੈ ਓਏ। ਜੇ ਭਾਈ ਬਲੌਗ ਇੱਥੋਂ ਦੇਖ ਦੇਖਿਆ ਤਾਂ ਤੁਹਾਡਾ ਸ਼ੁਕਰੀਆ। ਤਾਂ ਭਾਈ ਤੈਨੂੰ ਵਧਾਈਆਂ।
ਹਾਂ ਵੇਖੋ।
ਤੇ ਆ ਕੀ ਸੀ ਹੋਇਆ ਜੀ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਰੱਬ ਰਾਖਾ।